ਹਾਂਜੀ, ਅੱਜ ਆਪਾਂ ਇੱਕ ਜ਼ਰੂਰੀ ਨੁਸਖਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਮੇਰੀਆਂ ਕਈ ਭੈਣਾਂ ਦੇ ਮੈਸੇਜ ਆਏ ਸੀ, ਕਹਿੰਦੇ ਭੈਣ ਜੀ ਲੱਕ ਦਰਦ ਹੁੰਦੇ ਤੋਂ ਵੀ ਕੋਈ ਇਸ ਤਰ੍ਹਾਂ ਦੀ ਦਵਾਈ ਬਣੀ ਆ ਜਾਂ ਇਸ ਤਰ੍ਹਾਂ ਦਾ ਕੋਈ ਨੁਸਖਾ ਹੈਗਾ ਜਿਹਦੇ ਨਾਲ ਸਾਡੇ ਲੱਕ ਨੂੰ ਆਰਾਮ ਆ ਸਕੇ। ਸੋ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦੀ, ਪੁਰਾਣੀਆਂ ਮਤਲਬ ਕਿ ਮੇਰੀ ਨਾਨੀ ਦਾਦੀ ਦੇ ਟਾਈਮ ਤੋਂ ਇਹ ਨੁਸਖੇ ਜਿਹੜੇ ਅਜ਼ਮਾਏ ਜਾਂਦੇ ਸੀ, ਕਿਉਂਕਿ ਸਾਡੇ ਘਰ ਦੇ ਵਿੱਚ ਵੀ ਕਈ ਵਾਰੀ ਇਹ ਚੀਜ਼ ਬਣੀ ਸੀ। ਜਿਹੜਾ ਭੱਖੜਾ ਅਸੀਂ ਆਮ ਸਾਰੇ ਹੀ ਸੁਣਦੇ ਹਾਂ ਕਿ ਜਿਹੜਾ ਭੱਖੜਾ ਭੱਖੜਾ ਜਿਹੜਾ ਉਹਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਭੱਖੜੇ ਨੂੰ ਪੀਸ ਕੇ ਪੀਸ ਕੇ ਉਹਦੀ ਇੱਕ ਪੰਜੀਰੀ ਤਿਆਰ ਕਰ ਲੈਣੀ ਆ। ਜੇ ਕਿਲੋ ਘਿਓ ਪਾਇਆ ਤਾਂ ਉਹਦੇ ਵਿੱਚ ਪਾਈਆ ਭੱਖੜਾ ਤੁਸੀਂ ਪਾਉਣਾ। ਭੱਖੜੇ ਦੇ ਨਾਲ ਇੱਕ ਸੌਂਫ ਪਾਉਣੀ ਜ਼ਰੂਰੀ ਆ ਤੇ ਜਵੈਣ ਆ ਜਿਹੜੀ ਨਾ ਮਾਤਰ ਪਾਉਣੀ ਆ। ਇੱਕ ਬਾਰਾਂ ਨੰਬਰ ਕਾਲੀ ਮਿਰਚ ਆਉਂਦੀ ਆ, ਉਹ ਮਿਰਚ ਨੂੰ ਜ਼ਰੂਰ ਵਿੱਚ ਤੁਸੀਂ ਪੀਸ ਕੇ ਪਾਉਣਾ। ਤੇ ਇਹਨਾਂ ਚੀਜ਼ਾਂ ਦੇ ਨਾਲ ਭੱਖੜਾ, ਜਵੈਣ ਥੋੜੀ ਮਾਤਰਾ 'ਚ, ਸੌਂਫ, ਜਿਵੇਂ ਜਿਵੇਂ ਪਾਈਆ ਭੱਖੜਾ ਤੇ ਪਾਈਆ ਹੀ ਸੌਂਫ ਹੋਣੀ ਚਾਹੀਦੀ ਆ। ਤੇ ਜਿਹੜੀ ਬਾਰਾਂ ਨੰਬਰ ਕਾਲੀ ਮਿਰਚ ਆ, ਉਹ ਮਿਰਚ ਆ ਜਿਹੜੀ ਉਹ ਮਤਲਬ ਕਿ ਵੀਹ ਤੀਹ ਰੁਪਏ ਦੀ ਹੋਣੀ ਚਾਹੀਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਹ ਕੇ ਤੁਸੀਂ ਮਤਲਬ ਕਿ ਥੋੜਾ ਜਿਹਾ ਆਟਾ ਲੈਣਾ, ਚਾਹੇ ਆਟਾ ਵੀ ਲੈ ਸਕਦੇ ਹੋ, ਭੁੱਲੇ ਹੋਏ ਛੋਲੇ ਵੀ ਤੁਸੀਂ ਪੀਸ ਕੇ ਪਾ ਸਕਦੇ ਹੋ, ਵੈਸੇ ਵੇਸਣ ਪਾ ਸਕਦੇ ਹੋ, ਇਹ ਤੁਹਾਡੀ ਇੱਛਾ ਤੁਸੀਂ ਕਾਹਦੇ ਨਾਲ ਖਾਣਾ ਪਸੰਦ ਕਰਦੇ ਹੋ। ਉਹਨੂੰ ਜਿਸ ਤਰ੍ਹਾਂ ਅਸੀਂ ਪੰਜੀਰੀ ਰਲਾਉਣੇ ਆ, ਇਸੇ ਤਰ੍ਹਾਂ ਪੰਜੀਰੀ ਵਾਂਗੂ ਆਟੇ ਨੂੰ ਭੁੰਨ ਲੈਣਾ। ਆਟੇ ਨੂੰ ਭੁੰਨਣ ਤੋਂ ਬਾਅਦ ਆਟੇ ਨੂੰ ਇੱਕ ਪਰਾਤ ਦੇ ਵਿੱਚ ਕੱਢ ਲੈਣਾ। ਭੁੱਜਿਆ ਹੋਇਆ ਜਿਹੜਾ ਆਟਾ ਉਹਨੂੰ ਪਰਾਤ ਦੇ ਵਿੱਚ ਕੱਢ ਕੇ ਉੱਪਰ ਜਿਵੇਂ ਆਪਾਂ ਛਿੜਕ ਦਿੰਨੇ ਆ, ਸਾਰੀਆਂ ਇਹ ਚੀਜ਼ਾਂ ਨੂੰ ਉੱਪਰ ਉਹਦੇ ਛਿੜਕ ਕੇ ਬਾਅਦ ਦੇ ਵਿੱਚ ਇਹਨੂੰ ਰਲਾ ਲੈਣਾ। ਸੋ ਕਈ ਹੁਣ ਸੋਚਣਗੇ ਭੈਣ ਜੀ ਕਿ ਅਸੀਂ ਬਦਾਮ ਪਾ ਸਕਦੇ ਹਾਂ, ਮਗਜ ਪਾ ਸਕਦੇ ਹਾਂ ਜਾਂ ਖਸਖਸ ਪਾ ਸਕਦੇ ਹਾਂ। ਬਿਲਕੁਲ ਪਾ ਸਕਦੇ ਹਾਂ ਜੀ, ਇਹ ਤੁਹਾਡੀ ਚੁਆਇਸ ਆ। ਤੁਸੀਂ ਜੇ ਇਹ ਚੀਜ਼ਾਂ ਪਾਉਣੀਆਂ ਚਾਹੁੰਦੇ ਹੋ ਤੁਸੀਂ ਪਾ ਸਕਦੇ ਹੋ, ਮਨਾਹੀ ਵੀ ਨਹੀਂ, ਪਾਉਣੇ ਜ਼ਰੂਰੀ ਵੀ ਨਹੀਂ ਹੈਗੇ ਗੇ। ਐਜ ਏ ਦਵਾਈ ਦੇ ਤੌਰ ਤੇ ਤੁਸੀਂ ਖਾਣਾ, ਜੇਕਰ ਤੁਸੀਂ ਪਾਉਣੇ ਚਾਹੁੰਦੇ ਆ ਤਾਂ ਤੁਸੀਂ ਪਾ ਵੀ ਸਕਦੇ ਹੋ, ਇਹ ਚੀਜ਼ਾਂ ਤਾਕਤਵਰ ਹੁੰਦੀਆਂ ਨੇ। ਸੋ ਇੱਕ ਚੀਜ਼ ਜਿਹੜੀ ਮੇਨ ਆ, ਜੇ ਤੁਸੀਂ ਇਹ ਇਹ ਚੀਜ਼ਾਂ ਪਾਉਣੀਆਂ ਚਾਹੁੰਦੇ ਆ ਤਾਂ ਮੇਨ ਜਿਹੜੀ ਦੇਸੀ ਗੂੰਦ ਆਉਂਦੀ ਆ, ਜਿਹੜੀ ਆਮ ਦੇਸੀ ਗੂੰਦ ਹੁੰਦੀ ਆ, ਉਹ ਗੂੰਦ ਆ ਜਿਹੜੀ ਉਹਨੂੰ ਪਹਿਲਾਂ ਭੁੰਨ ਲੈਣਾ, ਰੋਸਟ ਕਰ ਲੈਣਾ, ਬਾਅਦ 'ਚ ਉਸ ਗੂੰਦ ਨੂੰ ਪੀਸ ਲੈਣਾ ਤੇ ਉਹ ਗੂੰਦ ਤੁਸੀਂ ਵਿੱਚ ਪਾ ਲੈਣੇ। ਇਹ ਸ਼ਰਤੀਆ ਇਲਾਜ ਆ ਜਿਨ੍ਹਾਂ ਭੈਣਾਂ ਦੇ ਲੱਕ ਦਰਦ ਕਰਦੇ ਆ। ਭੱਖੜਾ ਇੱਕ ਇਹੋ ਜਿਹੀ ਦਵਾਈ ਆ, ਕੁਦਰਤੀ ਔਸ਼ਧੀ, ਇਹੋ ਜਿਹੀ ਕੁਦਰਤੀ ਦਵਾ ਇਹ ਜਿਹੜੇ ਲੱਕ ਦੇ ਲਈ ਬਹੁਤ ਰਾਮਬਾਣ ਸਾਬਤ ਹੋ ਸਕਦੀ ਆ। ਬਹੁਤ ਭੈਣ ਭਰਾਵਾਂ ਦਾ ਲੱਕ ਇਹਦੇ ਨਾਲ ਦੁਖਣੋਂ ਹਟਿਆ। ਸਾਡੇ ਪਰਿਵਾਰ ਦੇ ਵਿੱਚ ਕਈ ਮੈਂਬਰਾਂ ਦਾ ਲੱਕ ਦਰਦ ਕਰਦਾ ਸੀ ਤਾਂ ਇਹੀ ਚੀਜ਼ ਅਸੀਂ ਉਹਨਾਂ ਨੂੰ ਰਲਾ ਕੇ ਦਿੱਤੀ ਸੀ। ਸੋ ਤੁਸੀਂ ਭੱਖੜੇ ਨੂੰ ਜ਼ਰੂਰ ਰਲਾ ਕੇ ਇੱਕ ਵਾਰੀ ਖਾਓ। ਦੇਖੋ, ਚੀਜ਼ਾਂ ਸਾਰੀਆਂ ਹੀ ਤਾਕਤਵਰ ਆ। ਜੇ ਅਸੀਂ ਕਹੀਏ ਦੇਸੀ ਘਿਓ, ਉਹ ਵੀ ਸਾਡੀ ਸਿਹਤ ਲਈ ਫਾਇਦੇਮੰਦ ਆ। ਵਿੱਚ ਵੇਸਣ ਤੁਸੀਂ ਪਾ ਲਓਗੇ ਜਾਂ ਆਟਾ ਪਾ ਲਓਗੇ, ਉਹਦੇ ਵਿੱਚ ਭੁੰਨੋਗੇ। ਆਟਾ ਵੀ ਅਸੀਂ ਰੋਜ਼ ਖਾਂਦੇ ਹਾਂ। ਤੇ ਗੱਲ ਆ ਜਾਂਦੀ ਹੈ ਭੱਖੜੇ ਦੀ। ਭੱਖੜਾ ਜਿਹੜਾ, ਜੇ ਤਾਂ ਤੁਹਾਨੂੰ ਦੇਸੀ ਭੱਖੜਾ ਆਮ ਟਿੱਬਿਆਂ ਤੋਂ ਮਿਲ ਜੇ ਉਹ ਤਾਂ ਬਾਹਲਾ ਹੀ ਵਧੀਆ, ਤੇ ਨਹੀਂ ਫਿਰ ਜਿਹੜੇ ਪਸਾਰੀ ਦੀ ਦੁਕਾਨ ਆ, ਜਿਵੇਂ ਛੱਤੀ ਖੂਹੀ ਵਾਲਿਆਂ ਦੀ ਦੁਕਾਨ ਹੁੰਦੀ ਆ, ਪੁਰਾਣੀ ਪਸਾਰੀਆਂ ਦੀ ਦੁਕਾਨ ਹੋਵੇ, ਇਹਦੇ ਵਿੱਚ ਮਿਲਾਵਟ ਵੀ ਬਹੁਤ ਜ਼ਿਆਦਾ ਹੁੰਦੀ ਆ। ਦੇਖ ਕੇ ਤੁਸੀਂ ਭੱਖੜਾ ਲੈਣਾ ਤੇ ਉਸ ਭੱਖੜੇ ਨੂੰ ਪਿਆਸ ਪੀ ਲੈਣਾ। ਜੇ ਘਰੇ ਮੈਕਸੀ ਨਹੀਂ ਹੈਗੀ ਤਾਂ ਤੁਸੀਂ ਉੱਥੋਂ ਹੀ ਪਿਆ ਕੇ ਲਿਆ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਪਿਆ ਕੇ ਲਿਆ ਕੇ, ਮਤਲਬ ਕਿ ਆਟਾ ਪੂਰੀ ਚੰਗੀ ਤਰ੍ਹਾਂ ਤੁਸੀਂ ਭੁੰਨ ਲੈਣਾ। ਫਿਰ ਉਹਦੇ ਵਿੱਚ ਜਿਹੜਾ ਭੱਖੜਾ, ਇਸ ਭੱਖੜੇ ਨੂੰ ਪਾ ਲੈਣਾ। ਭੱਖੜੇ ਨੂੰ ਪਾਉਣ ਤੋਂ ਬਾਅਦ ਜਿਹੜਾ ਤੁਸੀਂ ਜਿਵੇਂ ਕਿ ਮੈਂ ਦੱਸਿਆ ਬਾਰਾਂ ਨੰਬਰ ਕਾਲੀ ਮਿਰਚ ਆ ਜਿਹੜੀ, ਉਹ ਵੀ ਵਿੱਚ ਹੋਣੀ ਜ਼ਰੂਰੀ ਆ। ਜਵੈਣ ਆ ਜਿਹੜੀ ਨਾ ਮਾਤਰ ਦੇ ਵਿੱਚ ਹੋਣੀ ਜ਼ਰੂਰੀ ਆ। ਸੌਂਫ ਭੱਖੜੇ ਦੇ ਬਰਾਬਰ ਦੀ, ਜੇ ਭੱਖੜਾ ਪਾਈਆ ਤਾਂ ਸੌਂਫ ਵੀ ਪਾਈਆ, ਜੇ ਭੱਖੜਾ ਅੱਧਾ ਕਿਲੋ ਆ ਤਾਂ ਸੌਂਫ ਵੀ ਅੱਧਾ ਕਿਲੋ। ਜੇਕਰ ਦੋ ਕਿਲੋ ਘਿਓ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਵਿੱਚ ਇੰਨਾ ਇੰਨਾ ਮਟੀਰੀਅਲ ਆ ਜਿਹੜਾ ਇਹ ਤੁਸੀਂ ਪਾ ਸਕਦੇ ਹੋ। ਸੋ ਫਿਰ ਤੁਸੀਂ ਲਗਾਤਾਰ ਇਹਨੂੰ ਖਾਓ, ਚਾਹ ਦੇ ਨਾਲ ਚਾਰ ਚਾਰ ਚਮਚੇ ਕਰਕੇ ਲਓ ਤੇ ਤੁਸੀਂ ਆਪਣੇ ਆਪ ਫਰਕ ਮਹਿਸੂਸ ਕਰੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਤੇ ਨਾਲ ਮੈਂ ਬੇਨਤੀ ਕਰਦੀ ਹਾਂ, ਕਈਆਂ ਦੇ ਲੱਕ ਦੇ ਉੱਤੇ ਨਾ ਪੁਰਾਣੀ ਸੱਟ ਹੁੰਦੀ ਆ, ਦਬਾਅ ਆਇਆ ਹੁੰਦਾ। ਜਦੋਂ ਆਪਾਂ ਰੋਟੀ ਬਣਾਉਂਦੇ ਹਾਂ, ਰੋਟੀ ਬਣਾਉਣ ਤੋਂ ਬਾਅਦ ਜਿਹੜਾ ਤਵਾ ਹੁੰਦਾ ਨਾ, ਉਹ ਤਵੇ ਨੂੰ ਇੱਕ ਕੱਪੜੇ ਦੇ ਵਿੱਚ ਵਲੇਟ ਕੇ ਤੇ ਤੁਸੀਂ ਆਪਣੇ ਲੱਕ ਦੇ ਪਿੱਛੇ ਰੱਖ ਕੇ ਉੱਪਰ ਲੰਮੇ ਪੈ ਜਾਣਾ। ਉਹ ਸਿੱਧਾ ਤਵਾ ਨਾ ਰੱਖ ਲਿਓ, ਕਈ ਭੈਣ ਭਰਾ ਸਿੱਧਾ ਐਵੇਂ ਰੱਖ ਕੇ ਫਿਰ ਲੱਕ ਨੂੰ ਸਾੜ ਕੇ ਬਹਿ ਜਾਓ ਤੇ ਗਾਲਾਂ ਮੈਨੂੰ ਕੱਢੋ। ਨਹੀਂ, ਉਹ ਤਵੇ ਨੂੰ ਇੱਕ ਕੱਪੜੇ ਦੇ ਵਿੱਚ ਵਲੇਟ ਕੇ ਸਿੱਧਾ ਹੀ ਰੱਖਣਾ ਜਿੱਦਾਂ ਆਪਾਂ ਰੋਟੀ ਪਾਉਂਦੇ ਹਾਂ। ਉਹਨੂੰ ਲੱਕ ਦੇ ਵਿਚਾਲੇ ਜਿੱਥੇ ਤੁਹਾਡੇ ਤੁਹਾਨੂੰ ਦਰਦ ਮਹਿਸੂਸ ਹੁੰਦਾ, ਖਾਸ ਕਰਕੇ ਭੈਣਾਂ ਦੀ ਜਿਹੜੀ ਪ੍ਰੋਬਲਮ ਆ, ਉਹ ਲੱਕ ਦੇ ਵਿਚਾਲੇ ਤੁਸੀਂ ਰੱਖ ਲੈਣਾ। ਲੱਕ ਦੇ ਵਿਚਾਲੇ ਰੱਖਣ ਦੇ ਨਾਲ ਉਹਨੂੰ ਪੂਰੀ ਗਰਮੈਸ਼ ਦੇ ਦੇਣੀ ਆ। ਘੱਟੋ ਘੱਟ ਬਾਹਲਾ ਨਹੀਂ ਤਾਂ ਦਸ ਪੰਦਰਾਂ ਦਿਨ ਤੁਸੀਂ ਇਹ ਚੀਜ਼ ਕਰਨੀ ਆ। ਇਹਦੇ ਨਾਲ ਤੁਹਾਡੇ ਲੱਕ ਦੀ ਜਿਹੜੀ ਸੱਟ ਆ ਉਹ ਤੋਂ ਵੀ ਤੁਹਾਨੂੰ ਆਰਾਮ ਮਿਲੇਗਾ ਤੇ ਨਾਲ ਲੱਕ ਦਰਦ ਤੋਂ ਵੀ ਆਰਾਮ ਮਿਲੇਗਾ। ਜੇਕਰ ਤੁਹਾਡੇ ਜੁਆਇੰਟ ਦੇ ਵਿੱਚ ਆਪਣੇ ਕਈ ਵਾਰੀ ਪਾਣੀ ਭਰ ਜਾਂਦਾ, ਸੋ ਉਹ ਜਿਹੜਾ ਪਾਣੀ ਆ ਉਹ ਵੀ ਨਿਕਲ ਜਾਏਗਾ, ਤਾਂ ਲੱਕ ਆ ਜਿਹੜਾ ਪੂਰਾ ਵਧੀਆ ਤੁਹਾਨੂੰ ਤੰਦਰੁਸਤ ਫੀਲ ਕਰੋਗੇ। ਬੈਠਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਤੁਰਨ ਫਿਰਨ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਸੋ ਇਸ ਚੀਜ਼ ਨੂੰ ਰਲਾ ਕੇ ਜ਼ਰੂਰ ਖਾ ਕੇ ਦੇਖੋ। ਸੋ ਅਗਲਾ ਨੁਸਖਾ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹੜਾ ਸਾਨੂੰ ਨਜ਼ਲਾ ਜ਼ੁਕਾਮ ਜ਼ਿਆਦਾ ਹੁੰਦਾ ਤੇ ਜਿਹਦੇ ਨਾਲ ਕਈ ਵਾਰ ਸਾਡੇ ਜੋੜਾਂ ਦਾ ਦਰਦ ਸਭ ਤੋਂ ਜ਼ਿਆਦਾ ਵੱਧ ਜਾਂਦਾ। ਸੋ ਤਿੰਨ ਚਾਰ ਦਿਨਾਂ ਦੇ ਵਿੱਚ ਆਪਾਂ ਉਹ ਵੀਡੀਓ ਅਪਲੋਡ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਆਪਣਾ YouTube channel Ramandeep kaur markhai ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਚੰਗੀਆਂ ਚੰਗੀਆਂ ਵੀਡੀਓ ਜਿਹੜੀਆਂ ਸੁਣਨ ਨੂੰ ਮਿਲਦੀਆਂ ਰਹਿਣ। ਕੱਲ੍ਹ ਆਪਾਂ ਬਜ਼ੁਰਗਾਂ ਦੇ ਉੱਤੇ ਇੱਕ ਵੀਡੀਓ ਪਾਈ ਸੀ, ਸੋ ਉਸ ਵੀਡੀਓ ਨੂੰ ਵੱਧ ਤੋਂ ਵੱਧ ਸੁਣਿਓ, ਕਿਉਂਕਿ ਉਹ ਕਹਾਣੀ ਹਰ ਘਰ ਦੀ ਆ, ਹਰ ਪਿੰਡ ਦੀ ਆ, ਹਰ ਸ਼ਹਿਰ ਦੀ ਆ।
ਤੇ ਅਸੀਂ ਨਾ ਅਸੀਂ ਇਹ ਸੋਚੀਏ ਕਿ ਇਹ ਕਹਾਣੀਆਂ ਨਾ ਬਣਨ, ਇਹ ਹਕੀਕਤਾਂ 'ਚ ਨਾ ਬਦਲਣ। ਇਸ ਲਈ ਅਸੀਂ ਆਪਣੇ ਪਰਿਵਾਰਾਂ ਨੂੰ ਸਾਂਭੀਏ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। Thank you.